ਹਾਂਜੀ ਦੋਸਤੋ, ਮੇਰਾ ਨਾਮ ਆ ਸੁਖਚੈਨ ਸਿੰਘ ਚੈਨਾ। ਕਿਉਂਕਿ ਮੈਨੂੰ ਤੁਸੀਂ ਯੂਥ ਕਾਂਗਰਸ ਦਾ ਜਿਹੜਾ ਪ੍ਰਧਾਨ ਬਣਾਇਆ ਸੀ ਵੋਟਾਂ ਪਾ ਕੇ, ਉਹਦੇ ਵਿੱਚ ਮੇਰੇ ਪਿੰਡ ਦੇ ਜਿਹੜੇ ਨੌਜਵਾਨਾਂ ਨੇ ਵੀ ਬਹੁਤ ਸਾਥ ਦਿੱਤਾ ਸੀ। ਇਸ ਤੋਂ ਇਲਾਵਾ ਜਿਹੜੇ ਬਾਹਰਲੇ ਜਿਹੜੇ ਮੇਰੇ ਫਰੈਂਡ ਸੀ, ਉਹਨਾਂ ਨੇ ਵੀ ਮੇਰਾ ਕਾਫੀ ਸਾਥ ਦਿੱਤਾ ਸੀ ਤੇ ਉਹਨਾਂ ਨੂੰ ਮੇਰੇ ਤੋਂ ਕਾਫੀ ਉਮੀਦਾਂ ਸੀਗੀਆਂ ਵੀ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੰਗੇ ਕੰਮ ਕਰੂੰਗਾ। ਤੇ ਇਸ ਕਰਕੇ ਮੈਂ ਵੀ ਚਾਹੁੰਦਾ ਵੀ ਜਿਹੜੀਆਂ ਉਹਨਾਂ ਦੀਆਂ ਆਸਾਂ ਨੇ, ਜਿਹੜੀਆਂ ਉਹਨਾਂ ਦੀਆਂ ਉਮੀਦਾਂ ਨੇ, ਉਸ ਹਿਸਾਬ ਨਾਲ ਮੈਂ ਜਿਹੜਾ ਉਸ 'ਤੇ ਖਰਾ ਉਤਰਾਂ। ਹਾਂ, ਇਹ ਨਹੀਂ ਹੈਗਾ ਵੀ ਮੇਰੇ ਵੱਸ ਵੀ ਇੰਨਾ ਨਹੀਂ ਹੈਗਾ ਵੀ ਮੈਂ ਪਤਾ ਨਹੀਂ ਕੀ ਕਰਦੇ ਹਾਂ, ਕਿਉਂਕਿ ਮੈਂ ਵੀ ਇੱਕ ਬਹੁਤ ਆਮ ਘਰ ਚੋਂ ਇੱਕ ਆਮ ਪਰਿਵਾਰ ਦਾ ਲੜਕਾ, ਕੋਈ ਮੇਰੇ ਕੋਲੇ ਬਹੁਤ ਜ਼ਿਆਦਾ ਪੈਸਾ ਨਹੀਂ ਹੈਗਾ। ਪਰ ਹਾਂ, ਸਾਡਾ ਜਿਹੜਾ ਸਰਕਲ ਹੈਗਾ ਉਹ ਬਹੁਤ ਚੰਗਾ, ਵੀ ਜੇ ਅਸੀਂ ਸਾਰੇ ਭਰਾ ਜਿਹੜੀ ਵੀ ਚੀਜ਼ ਨੂੰ ਪਾਉਂਦੇ ਹਾਂ ਹੱਥ, ਤਾਂ ਉਹ ਐ ਨਹੀਂ ਫਿਰ ਉਹ ਫਿਰ ਵਧੀਆ ਸਿਰੇ ਲਾ ਕੇ ਛੱਡੀ ਦੀ ਆ। ਤੇ ਉਮੀਦ ਕਰਦਾ ਵੀ ਸਾਰੇ ਭਰਾ ਸਾਡਾ ਸਾਥ ਦੇਣਗੇ। ਤੇ ਇਸ ਤੋਂ ਇਲਾਵਾ ਢਿੱਲੋਂ ਸਾਹਿਬ, ਕਿੱਕੀ ਢਿੱਲੋਂ, ਉਹ ਵੀ ਕਹਿੰਦੇ ਆ ਵੀ ਜੇ ਤੈਨੂੰ ਭਾਈ ਯੂਥ ਦਾ ਆਗੂ ਲਾਇਆ ਤਾਂ ਕੁਛ ਵੱਖਰਾ ਕਰਕੇ ਵਿਖਾ। ਸੋ ਢਿੱਲੋਂ ਸਾਹਿਬ ਦਾ ਵੀ ਸਾਡੇ ਸਿਰ ਤੇ ਹੱਥ ਆ। ਸੋ ਅਸੀਂ ਚਾਹੁੰਦੇ ਹਾਂ ਵੀ ਰਾਜਨੀਤੀ ਮਾੜੀ ਨਹੀਂ ਹੁੰਦੀ, ਜੇ ਤੁਸੀਂ ਚੰਗੇ ਪਾਸੇ ਜਾਓਗੇ, ਚੰਗੇ ਕੰਮ ਕਰੋਗੇ ਤਾਂ ਰਾਜਨੀਤੀ ਵੀ ਬਹੁਤ ਚੰਗੀ ਹੁੰਦੀ ਆ। ਮੈਂ ਜੇ ਰਾਜਨੀਤੀ ਦੇ ਵਿੱਚ ਆਇਆ, ਢਿੱਲੋਂ ਸਾਹਿਬ ਮੈਨੂੰ ਲੈ ਕੇ ਆਏ ਆ, ਤਾਂ ਮੇਰੀ ਕੋਸ਼ਿਸ਼ ਹੋਊਗੀ ਵੀ ਅਸੀਂ ਵਧੀਆ ਤੋਂ ਵਧੀਆ ਕੰਮ ਕਰਦੇ ਰਹੀਏ ਤੇ ਤੁਹਾਡੇ ਸਾਥ ਨਾਲ ਹੀ ਹੋਣਾ ਜੋ ਵੀ ਹੋਣਾ, ਕਿਉਂਕਿ ਇਕੱਲੇ ਬੰਦੇ ਦੇ ਵੱਸ ਕੁਛ ਨਹੀਂ ਹੈ। ਹੁਣ ਮੈਂ ਇੱਕ ਚੀਜ਼ ਸੋਚੀ ਆ ਜੋ ਕਿ ਮੈਂ ਆਪਦੇ ਦੋਸਤਾਂ ਨਾਲ ਸ਼ੇਅਰ ਕੀਤੀ ਸੀਗੀ ਵੀ ਜਿਹੜਾ ਸਾਡਾ ਪਿੰਡ ਨਵਾਂ ਕਿਲ੍ਹਾ, ਵੀ ਇੱਥੇ ਜਿਹੜਾ ਐਸਸੀ ਪਰਿਵਾਰ ਬਹੁਤ ਜ਼ਿਆਦਾ, ਵੀ ਮੰਨ ਕੇ ਚਲੋ 3600-3700 ਵੋਟ ਆ, ਉਹਦੇ ਵਿੱਚੋਂ 60% ਆ ਜਿਹੜੀ ਐਸਸੀ ਵੋਟ ਆ। ਸੋ ਮੈਂ ਇੱਕ ਉਹਨਾਂ ਐਸਸੀ ਪਰਿਵਾਰਾਂ ਲਈ ਮੈਂ ਇੱਕ ਕੋਸ਼ਿਸ਼ ਕਰ ਰਿਹਾ। ਐਸਸੀ ਛੱਡੋ, ਵੀ ਚਾਹੇ ਐਸਸੀ ਵਰਗ ਆ, ਚਾਹੇ OBC ਵਰਗ ਆ, ਜਿਹਦੇ ਵਿੱਚ ਮਿਸਤਰੀ ਵੀ ਆ ਜਾਂਦੇ ਆ। ਇਸ ਤੋਂ ਇਲਾਵਾ ਤੁਸੀਂ ਜਰਨਲ ਵਰਗ ਵੀ ਲੈ ਲਓ, ਵੀ ਉਹਦੇ ਵਿੱਚ ਜਿਹੜਾ ਗਰੀਬ ਪਰਿਵਾਰ ਆ ਜਾਂਦਾ, ਜਿਵੇਂ ਜੱਟ ਆ, ਕੋਈ ਜੱਟ ਗਰੀਬ ਆ, ਉਹਦੀ ਜਿਹੜੀ ਵੀ ਕੋਈ ਕੁੜੀ ਭੈਣ ਵੀ ਚੰਗੇ ਨੰਬਰ ਲੈ ਕੇ ਜਿਹੜੀ ਪਾਸ ਹੋਈ ਆ, ਉਹ ਅੱਗੇ ਜਾ ਕੇ ਕੋਈ ਪੇਪਰ ਜਿਵੇਂ IPS, PPS, IAS ਇਸ ਤਰ੍ਹਾਂ ਦੇ ਇਮਤਿਹਾਨ ਜਿਵੇਂ ਸਿਵਲ ਸਰਵਿਸ ਦੇ ਆ ਜਾਂਦੇ ਆ, ਕੋਈ ਇਮਤਿਹਾਨ ਦੇਣਾ ਚਾਹੁੰਦੀ ਆ, ਪਰ ਉਹਦਾ ਜਿਹੜਾ ਮਾਂ ਪਿਓ ਆ ਉਹ ਪੈਸੇ ਪੱਖੋਂ ਵੀ ਜਿਹੜਾ ਮਜਬੂਰ ਆ, ਵੀ ਉਹ ਇਮਤਿਹਾਨ ਨਹੀਂ ਦਵਾ ਸਕਦਾ। ਤੇ ਮੈਂ ਇਹ ਚੀਜ਼ ਸੋਚੀ ਆ ਵੀ ਆਪਦੇ ਜਿਹੜੇ ਯਾਰ ਦੋਸਤ ਆ, ਕੁਛ ਇੱਥੇ ਨੇ, ਕੁਛ ਜਿਹੜੇ ਬਾਹਰ ਨੇ, ਉਹਨਾਂ ਨਾਲ ਮੈਂ ਇਹ ਗੱਲ ਸ਼ੇਅਰ ਕੀਤੀ ਸੀ ਵੀ ਆਪਾਂ ਇਸ ਵਿਸ਼ੇ 'ਤੇ ਕੋਈ ਨਾ ਕੋਈ ਆਪਾਂ ਜਿਹੜੀ ਆਪਾਂ ਪਹਿਲ ਕਰੀ ਵੀ ਜਿਵੇਂ ਕੋਈ ਜਿਹੜੀ ਕੋਈ ਬੱਚੀ ਵੀ ਪੜ੍ਹਨ ਦੇ ਲਾਇਕ ਆ, ਵੀ ਚੰਗੇ ਨੰਬਰ ਲੈ ਕੇ ਉਹ ਪਾਸ ਹੋਈ ਆ, ਵੀ ਅੱਗੇ ਜਾ ਕੇ ਉਹ ਇਸ ਤਰ੍ਹਾਂ ਦੇ ਇਮਤਿਹਾਨ ਆ ਉਹ ਦੇ ਸਕਦੀ ਆ। ਉਹਦੇ ਲਈ ਕੀ ਆ, ਉਹਦਾ ਜਿਹੜਾ ਮਾਂ ਪਿਓ ਆ ਉਹਨਾਂ ਪੈਸੇ ਦੀ ਵਜ੍ਹਾ ਕਰਕੇ ਉਹ ਉਸ ਬੱਚੀ ਨੂੰ ਵੀ ਅੱਗੇ ਜਿਹੜਾ ਤਿਆਰੀ ਨਹੀਂ ਕਰਵਾ ਸਕਦੇ। ਸੋ ਅਸੀਂ ਸਾਰੇ ਭਰਾਵਾਂ ਨੇ ਸੋਚਿਆ ਵੀ ਇਸ ਤਰ੍ਹਾਂ ਦਾ ਜਿਹੜਾ ਕੋਈ ਚੰਗੇ ਨੰਬਰ ਲੈ ਕੇ ਪਾਸ ਹੋਈ ਹੋਵੇ ਕੁੜੀ, ਪਰ ਉਹਦਾ ਜਿਹੜਾ ਪਰਿਵਾਰ ਆ ਉਹ ਗਰੀਬ ਹੋਵੇ, ਅਸੀਂ ਉਹਦੀ ਪੂਰੀ ਤਰੀਕੇ ਨਾਲ ਮਦਦ ਕਰਨ ਨੂੰ ਤਿਆਰ ਆ।
ਇਮਤਿਹਾਨ ਦੇ ਜਿਹੜੀ ਕੋਚਿੰਗ ਤੋਂ ਲੈ ਕੇ ਜੋ ਵੀ ਉਹਦੇ 'ਤੇ ਜਿਹੜਾ ਖਰਚਾ ਆਊਗਾ, ਜੋ ਵੀ ਸਾਰਾ ਜਿਹੜਾ ਸਿਸਟਮ ਜੋ ਵੀ ਆਊਗਾ, ਉਹ ਅਸੀਂ ਭਰਾ ਸਾਰੇ ਆਪਦੀ ਜੇਬ 'ਚੋਂ ਕਰਾਂਗੇ ਅਤੇ ਉਹ ਜਿਹੜੀ ਕੁੜੀ ਆ, ਉਹ ਜਿਹੜੀ ਇਮਤਿਹਾਨ ਦੀ ਜਿਹੜੀ ਆਪ ਤਿਆਰੀ ਕਰ ਸਕਦੀ ਆ। ਅਤੇ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਪਰਿਵਾਰ ਆ, ਜਿਹੜਾ ਲੋੜਵੰਦ ਆ, ਵੀ ਆਪਦੀ ਬੱਚੀ ਨੂੰ ਜਿਹੜਾ IPS ਦੀ ਜਾਂ PPS ਦੀ ਵੀ ਤਿਆਰੀ ਕਰਾਉਣਾ ਚਾਹੁੰਦਾ ਅਤੇ ਪਰ ਉਹ ਪਰਿਵਾਰ ਆ ਜਿਹੜਾ ਪੈਸੇ ਵੱਲੋਂ ਮਜਬੂਰ ਆ, ਉਹ ਪਰਿਵਾਰ ਸਾਡੇ ਨਾਲ ਸੰਪਰਕ ਕਰ ਸਕਦਾ। ਪਿੰਡ ਨਵੇਂ ਕਿਲ੍ਹੇ ਦਾ ਕੋਈ ਵੀ ਪਰਿਵਾਰ ਇਸ ਤਰ੍ਹਾਂ ਦਾ, ਚਾਹੇ ਉਹ ਜਰਨਲ ਆ, ਚਾਹੇ SC ਆ, ਚਾਹੇ OBC ਆ, ਪਰ ਉਹ ਅਸਲ 'ਚ ਗਰੀਬ ਆ ਜਿਹੜਾ, ਅਤੇ ਉਹ ਸਾਡੇ ਨਾਲ ਸੰਪਰਕ ਕਰੇ। ਅਸੀਂ ਸਾਰੇ ਰਲ ਮਿਲ ਕੇ ਉਸ ਪਰਿਵਾਰ ਦੀ ਮਦਦ ਕਰਾਂਗੇ ਅਤੇ ਉਸ ਜਿਹੜੀ ਕੁੜੀ ਆ, ਜਿਹੜੀ ਉਹ ਭੈਣ ਹੋਊਗੀ, ਉਹਦੀ ਜਿਹੜੀ ਪੂਰੀ ਤਿਆਰੀ ਆ, ਕੋਚਿੰਗ ਤੋਂ ਲੈ ਕੇ ਜੋ ਵੀ ਉਹਦਾ ਖਰਚਾ ਕਿਤਾਬਾਂ 'ਤੇ ਜਾਂ ਜੋ ਵੀ ਆਊਗਾ, ਉਹ ਅਸੀਂ ਆਪਦੇ ਕੋਲੋਂ ਕਰਨ ਨੂੰ ਤਿਆਰ ਹਾਂ। ਇਹਦੇ ਲਈ ਮੈਂ ਵੀ ਬਹੁਤ ਵੱਡੀ ਗਿਣਤੀ ਆ ਸਾਡੇ ਜਿਹੜੇ ਭਰਾਵਾਂ ਦੀ, ਜਿਹੜੇ ਹਮੇਸ਼ਾ ਮੇਰੇ ਨਾਲ ਖੜ੍ਹਦੇ ਆ। ਉਹਨਾਂ ਨੇ ਵੀ ਇਹ ਸੋਚ ਦੇ ਵਿੱਚ ਪੂਰਾ ਸਾਥ ਦੇਣ ਦਾ ਵੀ ਫੈਸਲਾ ਕੀਤਾ ਵੀ ਆਪਾਂ ਜਿਹੜਾ ਪਿੰਡ ਦੇ ਵਿੱਚ ਵੀ ਇਹ ਕੰਮ ਕਰੀਏ ਵੀ ਜਿਸ ਕਿਸੇ ਪਰਿਵਾਰ ਨੂੰ ਵੀ ਲੋੜ ਆ, ਵੀ ਉਹਦੀ ਜਿਹੜੀ ਬੱਚੀ ਹੁਸ਼ਿਆਰ ਆ, ਪਰ ਉਹ ਸਿਰਫ ਪੈਸੇ ਵੱਲੋਂ ਘਰੇ ਬੈਠ ਗਈ ਆ। ਇਸ ਤੋਂ ਇਲਾਵਾ ਜੇ ਹੋਰ ਵੀ ਪੜ੍ਹਾਈ ਆ, ਚਾਹੇ ਜ਼ਰੂਰੀ ਨਹੀਂ ਵੀ ਇਹ ਇਮਤਿਹਾਨ ਹੀ ਦੇਣਾ ਹੈਗਾ, ਚਾਹੇ ਉਹ ਹੋਰ ਕਿਸੇ ਕਲਾਸ ਦੀ ਪੜ੍ਹਾਈ ਕਰਨਾ ਚਾਹੁੰਦੀ ਆ ਅਤੇ ਪਰ ਉਹ ਪੈਸੇ ਵੱਲੋਂ ਘਰੇ ਬੈਠ ਗਈ ਆ, ਤਾਂ ਅਸੀਂ ਉਹਦਾ ਜਿਹੜਾ ਸਾਥ ਆ ਸਾਰੇ ਭਰਾ ਰਲ ਕੇ ਦੇਵਾਂਗੇ ਵੀ ਕੋਈ ਪੜ੍ਹਾਈ ਵੱਲੋਂ ਨਾ ਰਹਿ ਜੇ, ਕਿਉਂਕਿ ਜੇ ਉਹ ਪੜ੍ਹ ਲਿਖ ਜੂਗੀ, ਅੱਗੇ ਜਾ ਕੇ ਕਿਸੇ ਜੋਬ 'ਤੇ ਲੱਗੂਗੀ, ਕੋਈ ਵੱਡਾ ਅਫਸਰ ਬਣੂਗਾ ਜੀ, ਉਹਦੇ ਵਿੱਚ ਕੀ ਆ, ਸਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ, ਉਹਦੇ ਜਿਹੜਾ ਮਾਂ ਪਿਓ ਦਾ ਨਾਮ ਰੋਸ਼ਨ ਹੋਊਗਾ ਅਤੇ ਸਾਡਾ ਵੀ ਹੋਊਗਾ। ਹੁਣ ਬਹੁਤ ਹਾਈ ਲੈਵਲ ਦੇ ਜਿਹੜੇ ਅਫਸਰ ਹੁੰਦੇ ਆ, ਉਹ ਜਿਹੜੇ ਇਮਤਿਹਾਨ ਦੇ ਕੇ ਜਿਹੜੇ ਉਹ ਪਾਸ ਹੁੰਦੇ ਆ। ਸੋ ਉਮੀਦ ਕਰਦਾ ਵੀ ਤੁਸੀਂ ਜਿਹੜਾ ਸਾਡਾ ਜਿਹੜਾ ਇਸ ਕੰਮ ਦੇ ਵਿੱਚ ਸਾਰੇ ਸਾਥ ਦਿਓਗੇ, ਕਰ ਦਿਓ। ਅਸੀਂ ਉਮੀਦ ਕਰਦੇ ਹਾਂ ਵੀ ਇਸ ਪਿੰਡ ਦੇ ਵਿੱਚੋਂ ਬਾਹਲੇ ਨਹੀਂ, ਕੋਈ ਦੋ ਚਾਰ, ਇੱਕ ਦੋ ਵੱਡੇ ਅਫਸਰ ਬਣਾਈਏ ਇਸ ਪਿੰਡ ਦੇ ਵਿੱਚੋਂ, ਕਿ ਜਿਨ੍ਹਾਂ ਕਰਕੇ ਇਹ ਪਿੰਡ ਦਾ ਨਾਮ ਆ ਜਿਹੜਾ ਇਹ ਰੋਸ਼ਨ ਹੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਇਕੱਲਾ ਬੰਦਾ ਇਹ ਵੀ ਕੁਛ ਵੀ ਨਹੀਂ ਕਰ ਸਕਦਾ, ਪਰ ਕਹਿੰਦੇ ਹੁੰਦੇ ਆ ਵੀ ਇੱਕ ਨਾਲ ਇੱਕ ਜੁੜ ਕੇ 11 ਬਣ ਜਾਂਦੇ ਆ। ਪਰ ਫਿਰ ਵੀ ਅਸੀਂ ਤਾਂ ਜਿਹੜੇ ਮੇਰੇ ਯਾਰ ਦੋਸਤ ਆ, ਉਹਨਾਂ ਦੀ ਗਿਣਤੀ ਆ ਜਿਹੜੀ ਬਹੁਤ ਜ਼ਿਆਦਾ। ਵੀ ਅਸੀਂ ਸਾਰੇ ਰਲ ਮਿਲ ਕੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਚੰਗਾ ਕੰਮ ਆ ਜਿਹੜਾ ਇਹ ਚੰਗਾ ਕਾਰਜ ਆ, ਕਿਉਂਕਿ ਜਿਹੜੀ ਪੜ੍ਹਾਈ ਆ ਉਹ ਤੁਹਾਨੂੰ ਵੀ ਪਤਾ ਵੀ ਸਭ ਤੋਂ ਵੱਧ ਜ਼ਰੂਰੀ ਆ। ਜਿਹੜਾ ਜੇ ਪੜ੍ਹਿਆ ਲਿਖਿਆ ਹੋਊਗਾ, ਉਹੀ ਅੱਗੇ ਜਾ ਕੇ ਆਪਦਾ ਕੋਈ ਜੋਬ ਲੱਗੂਗਾ ਜਾਂ ਕੋਈ ਤਰੱਕੀ ਕਰੂਗਾ। IPS PPS ਦੇ ਜਿਹੜੇ ਇਮਤਿਹਾਨ ਆ, ਇਹਦੇ ਇੱਕ ਬਹੁਤ ਵੱਡਾ ਹਊਆ ਬਣਾਇਆ ਹੋਇਆ ਵੀ ਇਹ ਜਿਹੜੇ ਬਹੁਤ ਅਮੀਰ ਲੋਕ ਕਰਦੇ ਆ, ਪਰ ਸਾਡੀ ਕੋਸ਼ਿਸ਼ ਆ ਵੀ ਜਿਹੜੇ ਆਮ ਘਰ ਦਾ, ਚਾਹੇ ਕੋਈ ਗਰੀਬ ਆ, ਚਾਹੇ ਉਹਦੇ ਵਿੱਚ ਜੱਟ ਪਰਿਵਾਰ ਆ, ਉਹ ਵੀ ਗਰੀਬ ਹੁੰਦਾ ਜਿਹਦੇ ਕੋਲੇ ਜ਼ਮੀਨ ਨਹੀਂ ਹੈਗੀ, SC ਆ, OBC ਆ, ਪਰ ਉਹ ਜਿਹੜਾ ਬੱਚਾ, ਜਿਹੜੀ ਕੁੜੀ ਆ, ਉਹ ਇੰਨੀ ਕੁ ਹੁਸ਼ਿਆਰ ਹੋਵੇ ਵੀ ਉਹ ਪੇਪਰ ਕੱਢਦੀ ਹੋਵੇ, ਤਾਂ ਉਹਦਾ ਜਿਹੜਾ ਸਾਰਾ ਖਰਚਾ ਉਹ ਅਸੀਂ ਆਪਦੇ ਕੋਲੋਂ ਕਰਾਂਗੇ ਅਤੇ ਅਸੀਂ ਜਿਹੜਾ ਜਿੰਨੀ ਵੀ ਸਾਡੀ ਕੋਸ਼ਿਸ਼ ਹੋਊਗੀ, ਅਸੀਂ ਉਹਦਾ ਸਾਥ ਦੇਵਾਂਗੇ। ਇਸ ਤੋਂ ਇਲਾਵਾ ਵੀ ਜਿਹੜਾ ਵੀ ਕੋਈ ਬੱਚਾ ਹੋਰ ਜਿਵੇਂ ਕੋਈ ਕੁੜੀ ਆ, ਚੰਗੇ ਨੰਬਰ ਲੈ ਕੇ ਪਾਸ ਹੋਈ ਆ ਅਤੇ ਉਹ ਅੱਗੇ ਉਹਨੇ ਪੜ੍ਹਾਈ ਛੱਡਤੀ ਆ, ਕਿਉਂਕਿ ਮਾਂ ਪਿਓ ਵੀ ਮਜਬੂਰੀ 'ਚ ਹੀ ਹਟਾਉਂਦਾ, ਹੋਰ ਕਿਹਦਾ ਜੀਅ ਕਰਦਾ ਵੀ ਬੱਚੇ ਨੂੰ ਪੜ੍ਹਾਈਏ ਨਾ। ਪਰ ਅਸੀਂ ਉਹ ਸਾਥ ਦੇਣ ਨੂੰ ਤਿਆਰ ਹਾਂ ਵੀ ਉਹਦੇ ਪੜ੍ਹਾਈ ਦਾ ਜਿਹੜਾ ਵੀ ਖਰਚਾ ਆਊਗਾ, ਚਾਹੇ ਉਹਨੇ BA ਕਰਨੀ ਆ ਜਾਂ ਜੋ ਵੀ ਕਰਨੀ ਆ। ਜਿਹੜੀ ਕੁੜੀ ਆ ਜਿਹੜੀ ਉਹ ਹਟ ਚੁੱਕੀ ਆ ਪੜ੍ਹਨੋਂ, ਪਰ ਉਹ ਮਾਂ ਪਿਓ ਜਿਹੜਾ ਉਹਨੇ ਹਟਾ ਲਈ ਆ, ਅਤੇ ਅਸੀਂ ਉਹ ਚਾਹੁੰਦੇ ਹਾਂ ਵੀ ਉਹ ਮਾਂ ਪਿਓ ਜਿਹੜੀ ਆਪਦੀ ਕੁੜੀ ਦਾ ਜਿਹੜਾ ਅੱਗੇ ਪੜ੍ਹਾਈ ਜਾਰੀ ਰੱਖੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ ਵੀ ਇਸ ਤਰ੍ਹਾਂ ਦਾ ਜਿਹੜਾ ਪਰਿਵਾਰ ਆ। ਸਾਡੀ ਇੱਕੋ ਇੱਕ ਏਮ ਆ ਵੀ ਪੜ੍ਹਾਈ ਵੱਲੋਂ ਨਾ ਕੋਈ ਰਹਿ ਜੇ। ਇਸ ਪਿੰਡ ਦੇ ਵਿੱਚੋਂ ਬਾਹਲੇ ਨਹੀਂ, ਕੋਈ ਦੋ ਚਾਰ, ਇੱਕ ਦੋ ਵੱਡੇ ਅਫਸਰ ਬਣਾਈਏ ਇਸ ਪਿੰਡ ਦੇ ਵਿੱਚੋਂ, ਕਿ ਜਿਨ੍ਹਾਂ ਕਰਕੇ ਇਹ ਪਿੰਡ ਦਾ ਨਾਮ ਆ ਜਿਹੜਾ ਇਹ ਰੌਸ਼ਨ ਹੋਵੇ। ਧੰਨਵਾਦ।